ਕੁਝ ਦਿਨਾਂ ਪਹਿਲਾਂ ਹੀ ਨੌਂ ਮਾਰਚ ਨੂੰ Mukesh Ambani ਦੇ ਬੇਟੇ Aakash Ambani ਨੇ ਹੀਰਾ ਕਾਰੋਬਾਰੀ ਰਸੇਲ ਮਹਿਤਾ ਦੀ ਬੇਟੀ Shaloka Mehta ਨਾਲ ਵਿਆਹ ਕੀਤਾ ਸੀ। ਇਹ ਵੈਡਿੰਗ ਸਾਲ ਦੀ ਸਭ ਤੋਂ ਰਾਇਲ ਵੈਡਿੰਗ ਮੰਨੀ ਜਾ ਰਹੀ ਹੈ। ਦੇਸ਼ ਵਿਦੇਸ਼, Bollywood, ਸਪੋਰਟਸ ਅਤੇ ਪੋਲੀਟੀਕਲ ਜਗਤ ਦੀ ਹਰ ਹਸਤੀ ਆਕਾਸ਼ ਅਤੇ ਸ਼ਲੋਕਾ ਦੇ ਵਿਆਹ ਵਿੱਚ ਸ਼ਾਮਿਲ ਹੋਈ ਸੀ। ਵੈਨਿਊ ਤੋਂ ਲੈ ਕੇ ਬਰਾਤ ਅਤੇ ਰਿਸੈਪਸ਼ਨ ਤੱਕ ਦੀ ਤਸਵੀਰਾਂ ਦੇਖ ਲੋਕ ਵੀ ਹੈਰਾਨ ਰਹਿ ਗਏ। Aakash Ambani ਦੇ ਵਿਆਹ ਦੇ ਕਰੀਬ ਪੰਦਰਾਂ ਦਿਨ ਬਾਅਦ ਅੰਬਾਨੀ ਪਰਿਵਾਰ ਨੂੰ ਲੈ ਕੇ ਇੱਕ ਵੱਡੀ ਖਬਰ ਆਈ ਹੈ। ਜੀ ਹਾਂ, ਕਿਹਾ ਜਾ ਰਿਹਾ ਹੈ ਕਿ Neeta Ambani ਨੇ ਆਪਣੀ ਨੂੰਹ ਸ਼ਲੋਕਾ ਨੂੰ ਮੂੰਹ ਦਿਖਾਈ ਵਿੱਚ ਇੱਕ ਬੇਹੱਦ ਕੀਮਤੀ ਤੋਹਫਾ ਦਿੱਤਾ ਹੈ। ਇਸ ਤੋਹਫੇ ਦੀ ਕੀਮਤ ਤਿੰਨ ਸੌ ਕਰੋੜ ਰੁਪਏ ਹੈ। ਇਹ ਤੋਹਫਾ ਇੱਕ ਹੀਰਿਆਂ ਦਾ ਹਾਰ ਹੈ। ਜੀ ਹਾਂ, Neeta Ambani ਆਪਣੀ ਨੂੰਹ ਨੂੰ ਕੋਈ ਅਲੱਗ ਚੀਜ਼ ਦੇਣਾ ਚਾਹੁੰਦੀ ਸੀ। ਕਾਫੀ ਚੀਜ਼ਾਂ ਦੇਖਣ ਤੋਂ ਬਾਅਦ ਨੀਤਾ ਨੇ ਸ਼ਲੋਕਾ ਦੇ ਲਈ ਤਿੰਨ ਸੌ ਕਰੋੜ ਰੁਪਏ ਦਾ ਹੀਰਿਆਂ ਦਾ ਹਾਰ ਪਸੰਦ ਕੀਤਾ। ਇਹ ਹੀਰੇ ਦੁਨੀਆ ਦੇ ਸਭ ਤੋਂ ਮਹਿੰਗੇ ਹੀਰਿਆਂ ਵਿੱਚੋਂ ਇੱਕ ਨੇ। ਆਪਣੀ ਡਿਜ਼ਾਈਨ ਅਤੇ ਬਣਾਵਟ ਚੱਲਦੇ ਇਸ ਹਾਰ ਦੀ ਕੀਮਤ ਤਿੰਨ ਸੌ ਕਰੋੜ ਰੁਪਏ ਹੈ। ਸ਼ਲੋਕਾ ਆਪਣੀ ਸੱਸ ਦੇ ਦਿੱਤੇ ਇਸ ਖਾਸ ਤੋਹਫੇ ਤੋਂ ਬੇਹੱਦ ਖੁਸ਼ ਹੈ। Neeta Ambani ਨਹੀਂ, ਸ਼ਲੋਕਾ ਦੀ ਨਨਾਣ ਯਾਨੀ ਈਸ਼ਾ ਅੰਬਾਨੀ ਨੇ ਵੀ ਆਪਣੇ ਭਰਾ ਭਾਬੀ ਨੂੰ ਇੱਕ ਆਲੀਸ਼ਾਨ ਬੰਗਲਾ ਗਿਫਟ ਦੇ ਰੂਪ ਵਿੱਚ ਦਿੱਤਾ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।